ਸਰ, ਕੀ ਪਾਣੀ ਦੀ ਕੋਈ ਪ੍ਰੋਬਲਮ ਨਹੀਂ?
ਪਾਣੀ ਦੀ ਕੋਈ ਭਾਜੀ ਪ੍ਰੋਬਲਮ ਨਹੀਂ ਜੀ।
ਹਾਂਜੀ।
ਜਿਹੜੀ ਸਾਡੇ ਲਾਗੇ ਆ ਗੰਦਗੀ ਹੈ ਨਾ, ਕੂੜਾ ਸੁੱਟਦੇ ਲੋਕੀ, ਉਹਦਾ ਕਰਕੇ ਪ੍ਰੋਬਲਮ ਹੈ।
ਮਤਲਬ ਕਿ ਉਹਦੇ ਕਰਕੇ, ਪਾਣੀ ਕਰਕੇ ਨਹੀਂ ਪ੍ਰੋਬਲਮ ਹੈਗੀ?
ਪਾਣੀ ਦੀ ਕੋਈ ਨਹੀਂ ਕੀ ਪ੍ਰੋਬਲਮ।
ਪਾਣੀ ਬਿਲਕੁਲ ਸਹੀ ਆ ਰਿਹਾ ਵਾ?
ਪਾਣੀ ਬਿਲਕੁਲ ਸਹੀ ਹੈ ਜੀ।
ਸਰ, ਅੱਜ ਨਗਰ ਨਿਗਮ ਕਮਿਸ਼ਨਰ ਮੈਡਮ ਇਹ ਕਹਿ ਲਓ ਕਿ ਤੁਹਾਡੇ ਵਾਰਡ ਦੇ ਵਿੱਚ ਦੌਰਾ ਵੀ ਕੀਤਾ ਵਾ, ਹੈਲਥ ਟੀਮਾਂ ਵੀ ਬੈਠੀਆਂ ਵਾ। ਕਿੱਦਾਂ ਦੇਖਦੇ ਕਿ ਜਿਹੜੀ ਕਿ ਤੁਹਾਡੇ ਵਾਰਡ ਦੀ ਸਮੱਸਿਆ, ਜਿਹੜੀ ਕਿ ਬਿਮਾਰੀ ਦੇ ਨਾਲ ਕਈ ਲੋਕ ਕਹਿ ਲਓ ਕਿ ਸਾਹਮਣਾ ਕਰ ਰਹੇ ਆ, ਤਾਂ ਕਿਸ ਤਰੀਕੇ ਨਾਲ ਪ੍ਰਸ਼ਾਸਨ ਤੋਂ ਤੁਸੀਂ ਦੇਖਦੇ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਨੂੰ?
ਖੋਸਲਾ ਸਾਹਿਬ, ਇਹ ਦੋ ਤੇ ਚਾਰ ਦਿਨ ਤੋਂ ਬਹੁਤ ਮਰੀਜ਼ ਆ ਰਹੇ ਡਾਇਰੀਆ ਦੇ, ਠੀਕ ਹੈ ਨਾ? ਕਾਰਪੋਰੇਸ਼ਨ ਤੇ ਚਲੋ ਹੈ ਹੀ ਆ ਜ਼ਿੰਮੇਵਾਰ। ਸਭ ਤੋਂ ਜ਼ਿੰਮੇਵਾਰ ਮੈਂ ਜਿਹੜੇ ਸਵੀਪਰ ਆ, ਜਿਹੜੇ ਉਹ 'ਚ ਲੱਗੇ ਪਏ ਆਪਣੇ ਸਮਾਜ ਦੇ ਬੰਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਮੈਂ ਗੁਨੇਗਾਰ ਮੰਨਦਾ ਵਾਂ, ਕਿਉਂਕਿ ਉਹ ਚਾਰ ਕੁ ਮਹੀਨੇ ਬਾਅਦ ਹੜਤਾਲ ਕਰ ਦਿੰਦੇ ਆ, ਕੂੜੇ ਢੇਰ ਲੱਗ ਜਾਂਦੇ ਆ। ਹੁਣ ਪ੍ਰੋਪਰ ਕਲੀਅਰ ਨਹੀਂ ਹੋ ਰਿਹਾ ਵੀ ਬਿਮਾਰੀ ਫੈਲੀ ਕਿੱਥੋਂ ਆ, ਕੂੜੇ ਤੋਂ ਫੈਲੀ ਆ ਕਿ ਪਾਣੀ ਤੋਂ ਫੈਲੀ ਆ। ਪਾਣੀ ਦੇ ਸੈਂਪਲ ਜਾ ਚੁੱਕੇ ਆ। ਜੇ ਪਾਣੀ ਕਲੀਅਰ ਹੋ ਗਿਆ, ਫਿਰ ਕਲੀਅਰ ਆ ਵੀ ਕੂੜੇ ਤੋਂ ਫੈਲੀ ਆ। ਇਹਦੇ 'ਚ ਹੁਣ ਮੇਰੀ ਗੱਲ ਇਹ ਕਹਿਣ ਦਾ ਮਤਲਬ ਆ ਵੀ ਜੇ ਜੇ ਸਵੀਪਰ, ਸਫਾਈ ਕਰਮਚਾਰੀ ਸਾਰੇ ਹੜਤਾਲ ਕਰਦੇ ਆ, ਤੇ ਇਹਨਾਂ ਨੂੰ ਹੜਤਾਲ ਉਦੋਂ ਹੀ ਚੱਕਣੀ ਚਾਹੀਦੀ ਹੈ ਜਦੋਂ ਇਹਨਾਂ ਦੀਆਂ ਮੰਗਾਂ ਪੂਰੀਆਂ ਹੋ ਜਾਂਦੀਆਂ। ਇਹਨਾਂ ਨੇ ਡਰਾਮਾ ਫੜਿਆ ਪਿਆ ਵਾ ਛੇ ਮਹੀਨੇ ਦਾ ਹੜਤਾਲ, ਫੇਰ ਜੀ ਉਹ ਲੋਲੀਪੋਪ ਦੇ ਦਿੰਦੀ ਸਰਕਾਰ। ਕੂੜਾ ਫੇਰ ਵੀ ਇਹੀ ਚੱਕਦੇ ਆ, ਫੇਰ ਜਾਂ ਚੱਕਣ ਨਾ, ਤੁਹਾਨੂੰ ਚੱਕਣੇ ਪੈਣਾ, ਭਾਵੇਂ ਦਸ ਦਿਨ ਦਾ ਇਕੱਠਾ ਹੋ ਜਾਵੇ। ਉਹਨਾਂ ਬਿਮਾਰ ਕੌਣ ਹੁੰਦਾ? ਸਾਡੇ ਲੋਕ। ਬਾਜ਼ਾਰਾਂ 'ਚ ਥੋੜ੍ਹਾ ਕੂੜੇ ਢੇਰ ਲੱਗੇ ਆ, ਇੱਥੇ ਕੂੜੇ ਦਾ ਢੇਰ ਲੱਗਾ ਵਾ, ਉਹ ਚੱਕਦੇ ਨਹੀਂ, ਪਹਾੜ ਬਣ ਜਾਂਦਾ ਕੂੜੇ ਦਾ। ਕੂੜੇ ਨਾਲ ਬਿਮਾਰੀ ਫੈਲੀ ਆ, ਜੋ ਸਾਡਾ ਸਾਡੀ ਸੋਚਣੀ ਆ।
ਜੇ ਗੱਲ ਕਰੀਏ ਹੈਲਥ ਡਿਪਾਰਟਮੈਂਟ ਵੱਲੋਂ, ਮਤਲਬ ਕਿ ਕਹਿ ਲਓ ਕਿ ਕਿਸ ਤਰੀਕੇ ਨਾਲ ਮਰੀਜ਼ਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ?
ਕੋਈ ਨਹੀਂ ਆ, ਕੱਲ੍ਹ ਤੋਂ ਬਸ ਜਦੋਂ ਜ਼ਿਆਦਾ ਰੌਲਾ ਪਿਆ ਵਾ ਉਦੋਂ ਆਏ ਆ, ਨਹੀਂ ਤੇ ਉੱਥੇ ਸਰਕਾਰੀ ਹਸਪੀਟਲ ਜਾਂਦੇ ਆ ਤੇ ਉਹ ਕਹਿੰਦੇ ਜੀ ਰੈਫਰ ਕਰਨਾ ਜੀ, ਐਵੇਂ ਕਹਿੰਦੇ ਕਿਡਨੀਆਂ 'ਚ ਪ੍ਰੋਬਲਮ ਆ ਜੀ। ਪਤਾ ਉਹਨਾਂ ਨੂੰ ਹੁੰਦਾ ਨਹੀਂ ਕੁੱਖ। ਲੱਖ ਲੱਖ, ਡੇਢ ਲੱਖ ਤਨਖਾਹ ਲੈ ਰਹੇ ਐਮਬੀਬੀਐਸ ਡਾਕਟਰ, ਉਹਨਾਂ ਨੂੰ ਪਤਾ ਹੀ ਕੁਛ ਨਹੀਂ ਹੈਗਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਗੈਰ ਜ਼ਿੰਮੇਵਾਰ ਸਟਾਫ ਬੈਠਾ ਹੋਣ ਕਰਕੇ ਹਸਪੀਟਲ 'ਚ।
ਪੂਰਾ ਥੱਲੇ ਸਾਰਾ ਗੈਰ ਜ਼ਿੰਮੇਵਾਰ ਸਟਾਫ ਹੀ ਆ। ਪ੍ਰੋਪਰ ਡਾਕਟਰ ਤਾਂ ਆਂਦਾ, ਮਾੜਾ ਚੈੱਕ ਕਰਕੇ ਚੱਲ ਜਾਂਦਾ। ਉਹ ਖਰੇ ਪ੍ਰੈਕਟਿਸ ਤੇ ਡਾਕਟਰ ਵਾ, ਥੱਲੇ ਜਿਹੜੇ ਮੈਡਮਾਂ ਵਾ ਜਾਂ ਡਾਕਟਰ ਵਾ, ਉਹ ਚੈੱਕ ਕਰਦੇ ਆ ਜੀ, ਰੈਫਰ ਕਰ ਦਿਓ। ਜੇ ਉਲਟੀਆਂ ਤੇ ਟਾਇਲਟ ਦਾ ਇਲਾਜ ਹੈ ਨਹੀਂ ਸਰਕਾਰੀ ਹਸਪੀਟਲ, ਹੋਰ ਇਹਨਾਂ ਨੇ ਕੈਂਸਰ ਦਾ ਕਰਨਾ ਉੱਥੇ ਇਲਾਜ?
ਤਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇੱਧਰ ਮਤਲਬ ਕਿ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਇਹਦੀ ਜਾਂਚ ਕਰਾਈ ਜਾਵੇ, ਜਿਹੜਾ ਉਹਦਾ ਸਟਾਫ ਬੈਠਾ ਵਾ ਇਹ ਪ੍ਰੋਪਰ ਆਪਣਾ ਕੰਮ ਕਿਉਂ ਨਹੀਂ ਕਰਦੇ, ਤੇ ਦੂਜਾ ਗਰੀਬਾਂ ਨੂੰ ਉੱਥੇ ਮੈਡੀਕਲ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਕਹਿਣ ਦਾ ਮਤਲਬ ਕਿ ਸੀਐਮਓ ਦੀ ਵੀ ਜ਼ਿੰਮੇਵਾਰੀ ਗੈਰ ਰਿਸਪੌਂਸਿਬਿਲਟੀ ਲੱਗਦੀ?
ਐਸਐਮਓ ਸਾਹਿਬ ਆਏ ਸੀ ਕੱਲ੍ਹ ਤੇ ਉਹ ਕਹਿੰਦੇ ਜੀ ਨਹੀਂ, ਜਦ ਕੋਈ ਹੈ ਗੱਲ ਗੱਲ ਹੀ ਨਹੀਂ, ਤੇ ਤੁਹਾਨੂੰ ਮੈਂ ਕਿੰਨੇ ਮਰੀਜ਼ ਦਿਖਾਣੇ ਜਿਹਨਾਂ ਨੂੰ ਰੈਫਰੈਂਸ ਦਾ ਉਹਨਾਂ ਨੇ ਕਿਹਾ ਸੀ। ਸਾਰੇ ਆਪਣਾ ਪੱਲਾ ਝਾੜਨ ਡੇ ਆ ਇਸ ਟਾਈਮ।
ਮੈਡਮ, ਅੱਜ ਇਹ ਨਗਰ ਨਿਗਮ ਵੱਲੋਂ ਜਿਹੜਾ ਕਿ ਮਹੱਲਾ ਸੁੰਦਰ ਨਗਰ ਦਾ ਦੌਰਾ ਕੀਤਾ ਗਿਆ ਵਾ, ਤਾਂ ਲੋਕਾਂ ਦੀ ਸਮੱਸਿਆ ਵੀ ਸੁਣੀ ਗਈ ਹੈ।
ਤਾਂ ਕੀ ਕੀ ਕਮੀਆਂ ਪਾਈ ਹੈਗੀਆਂ ਤੇ ਕਿਸ ਤਰੀਕੇ ਨਾਲ ਇਹਦਾ ਹੱਲ ਕੀਤਾ ਜਾਊ?
ਅ, ਨਗਰ ਨਿਗਮ ਦੀਆਂ ਪਿਛਲੇ ਕਈ ਦਿਨਾਂ ਤੋਂ ਇੱਥੇ ਡਾਇਰੀਆ ਦੀਆਂ ਪ੍ਰੋਬਲਮਸ ਆ ਰਹੀਆਂ ਹੈਗੀਆਂ, ਤਿੰਨ ਚਾਰ ਦਿਨ ਹੋ ਗਏ ਆ ਔਰ ਬਹੁਤ ਸਾਰੇ ਸਿੱਖ ਲੋਕਾਂ ਨੇ ਰਿਪੋਰਟ ਵੀ ਕੀਤਾ ਹਸਪੀਟਲ ਔਰ ਨਗਰ ਨਿਗਮ ਦੀਆਂ ਬਹੁਤ ਸਾਰੀਆਂ ਟੀਮਾਂ ਵੀ ਲੱਗੀਆਂ ਹੋਈਆਂ ਇਹਨਾਂ ਏਰੀਆਜ਼ ਦੇ ਵਿੱਚ ਤੇ ਚੈੱਕ ਕੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਪਾਣੀ ਦੀ ਸਪਲਾਈ ਅਸੀਂ ਬੰਦ ਕਰ ਦਿੱਤੀ ਹੈਗੀ ਆ, ਟੈਂਕਰਾਂ ਰਾਹੀਂ ਅਸੀਂ ਪਾਣੀ ਦੇ ਰਹੇ ਹੈਗੇ ਇੱਥੇ ਔਰ ਕਲੋਰੀਨੇਸ਼ਨ ਕਰਕੇ ਵਾਟਰ ਟੈਂਕ ਦਿੱਤਾ ਜਾ ਰਿਹਾ ਹੈਗਾ ਆ। ਹੈਲਥ ਦੀਆਂ ਟੀਮਸ ਇੱਥੇ ਲੱਗੀਆਂ ਹੋਈਆਂ ਆ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ, ਕਾਰਪੋਰੇਸ਼ਨ 'ਚ ਡਾਇਰੈਕਟ ਇੱਕ ਹੈਲਪ ਅਸੀਂ ਹੈਲਪਲਾਈਨ ਨੰਬਰ ਇਸ਼ੂ ਕਰ ਰਹੇ ਹਾਂ, ਉਹਦੇ ਤੇ ਕੰਪਲੇਂਟ ਕਰ ਸਕਦਾ ਹੈਗਾ।
ਪਰ ਮੈਡਮ, ਜੇ ਗੱਲ ਕਰੀਏ, ਅੱਧੇ ਲੋਕ ਕਹਿ ਰਹੇ ਪਾਣੀ ਦੀ ਕਰਕੇ ਪ੍ਰੋਬਲਮ ਨਹੀਂ ਕ੍ਰੀਏਟ ਹੋ ਰਹੀ ਹੈ, ਪਰ ਕੁਝ ਲੋਕ ਕਹਿ ਰਹੇ ਹੈ, ਕੀ ਲੱਗਦਾ ਕਿ?
ਪਾਣੀ ਦੀ ਦੇਖੋ, ਸੈਂਪਲਿੰਗ ਅਸੀਂ ਟਾਈਮ ਟੂ ਟਾਈਮ ਕਰਦੇ ਰਹੇ ਹਾਂ ਔਰ ਸੋ ਫਾਰ ਹੱਲੇ ਤੱਕ ਸਾਡੇ ਕੋਲ ਪਾਣੀ ਦੇ ਸੈਂਪਲਾਂ ਦੀ ਕੋਈ ਨੈਗੇਟਿਵ ਰਿਪੋਰਟ ਨਹੀਂ ਆਈ। ਮਤਲਬ ਸਾਰੇ ਰਿਪੋਰਟਾਂ ਜਿੰਨੀਆਂ ਅਸੀਂ ਲਈਆਂ, ਹੁਣ ਤੱਕ ਠੀਕ ਹੈ। ਅਸੀਂ ਹੋਰ ਸੈਂਪਲਿੰਗ ਹੁਣ ਕਰਵਾਈ ਹੈਗੀ ਆ ਔਰ ਉਹਦਾ ਰਿਜ਼ਲਟ ਆਉਣ ਤੇ ਪਤਾ ਲੱਗ ਜਾਏਗਾ। ਤਦ ਤੱਕ ਅਸੀਂ ਪਾਣੀ ਬੰਦ ਕੀਤਾ ਹੋਇਆ, ਪਰ ਟੈਂਕਰਾਂ ਰਾਹੀਂ ਪਾਣੀ ਇੱਥੇ ਜਾਰੀ ਰਹੇਗਾ।